ਸਾਡੇ ਬੱਚਿਆਂ ਦੇ ਭਵਿੱਖ ਲਈ ਖਤਰਨਾਕ ਕੰਮ ਹੈ। ਸੋ ਮੈਂ ਦੱਸਣਾ ਚਾਹੁੰਦੀ ਆ ਕਿ ਜੇਕਰ ਤੁਸੀਂ ਇਹਨਾਂ ਮੁਸੀਬਤਾਂ ਦੇ ਵਿੱਚੋਂ ਨਿਕਲਣਾ ਚਾਹੁੰਦੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀ ਕਿਸੇ ਗਿਣਤੀ 'ਚ ਆਈਏ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸੁਖੀ ਹੋ ਜਾਣ, ਤੇ ਤੁਸੀਂ ਆਪਣੇ ਸਮਾਜ ਨੂੰ ਇੱਕ ਵਾਰ ਵੋਟ ਦਿਓ। ਮੈਂ ਚਾਹੁੰਦੀ ਆ ਕਿ ਗਿਆਰਾਂ ਨਵੰਬਰ ਵਾਲੇ ਦਿਨ ਪੈਨ।
ਤੁਸੀਂ ਹਲਕੇ ਵਿੱਚ ਪਿੰਡ ਪਿੰਡ ਮੀਟਿੰਗਾਂ ਕਰ ਰਹੇ ਹੋ, ਕਿਹੋ ਜਿਹਾ ਮਾਣ ਸਤਿਕਾਰ ਮਿਲ ਰਿਹਾ, ਕਿਸ ਤਰ੍ਹਾਂ ਦੇ ਇਕੱਠ ਵੀ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਵੇਖੋ ਜੀ, ਅੱਜ ਇੱਥੇ ਆਏ ਆ ਪਿੰਡ ਗੰਡੀਵਿੰਡ ਦੇ ਵਿੱਚ। ਸੋ ਇੱਥੇ ਇੱਕ ਮੈਨੂੰ ਗੱਲ ਵੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਇੱਥੇ ਯੂਥ ਜਨਰੇਸ਼ਨ ਜਿਹੜੀ ਬੱਚੇ ਹੈਗੇ ਨੇ, ਉਹ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਏ ਨੇ ਔਰ ਉਹ ਚਾਹੁੰਦੇ ਨੇ ਕਿ ਹੁਣ ਬਦਲਾਵ ਆਵੇ ਤੇ ਵਿਕਾਸ ਹੋਵੇ ਹਲਕੇ ਦਾ, ਜਿੱਥੇ ਨਸ਼ਾ ਖਤਮ ਹੋ ਜਾਏ, ਜਿੱਥੇ ਵਧੀਆ ਜਿਹੜੀਆਂ ਸਿਹਤ ਸਹੂਲਤਾਂ ਲਈ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਵਧੀਆ ਪ੍ਰਬੰਧ ਹੋਣ, ਤਾਂ ਜੋ ਜਿਹੜੇ ਹਲਕਾ ਤਰਨਤਾਰਨ ਦੇ ਵਿੱਚ ਸਾਡੀਆਂ ਬਹੂ ਬੇਟੀਆਂ ਨੇ, ਉਨ ਜਦੋਂ ਪ੍ਰੈਗਨੈਂਟ ਹੋ ਜਾਂਦੀਆਂ ਨੇ, ਬਿਨਾਂ ਇਲਾਜ ਤੋਂ ਜਿਹੜਾ ਬਾਹਰ ਹੀ ਹਸਪੀਟਲ 'ਚ ਉਹਨਾਂ ਦਾ ਡੈਥ ਹੋ ਜਾਂਦੀ, ਉਹਨਾਂ ਦੇ ਬੱਚੇ ਦੀ ਵੀ ਹੋ ਜਾਂਦੀ ਹੈ। ਸੋ ਉਹ ਚਾਹੁੰਦੇ ਨੇ ਕਿ ਬਦਲਾਵ ਹੋਵੇ ਤੇ ਸਾਡੇ ਲੋਕਾਂ ਨੂੰ ਜਿਹੜਾ ਨਾ ਉਹਨਾਂ ਨੂੰ ਵਧੀਆ ਸਹੂਲਤਾਂ ਮਿਲਣ, ਸਿਹਤ ਸਹੂਲਤਾਂ ਵਧੀਆ ਮਿਲਣ, ਐਜੂਕੇਸ਼ਨ ਮਿਲੇ, ਨਸ਼ੇ ਤੋਂ ਜਿਹੜਾ ਉਹਨਾਂ ਨੂੰ ਜਿਹੜਾ ਛੁਟਕਾਰਾ ਮਿਲੇ।
ਮੈਡਮ ਜੀ, ਵੇਖਿਆ ਜਾਵੇ ਤਾਂ ਦੂਜੀਆਂ ਪਾਰਟੀਆਂ ਤਾਂ ਧਰਮ ਦੇ ਨਾਂ ਤੇ ਹੀ ਰਾਜਨੀਤੀ ਕਰੀ ਜਾਂਦੇ, ਵਿਕਾਸ ਦੀ ਕੋਈ ਨਾਂ ਨਹੀਂ ਲੈ ਰਿਹਾ ਜੀ।
ਆਪਣੇ ਆਪ ਨੂੰ ਪੰਥਕ ਕਹਿ ਰਹੇ ਆ, ਤੁਸੀਂ ਕੀ ਮੰਨਦੇ ਹੋ ਆਪਣੇ ਆਪ ਨੂੰ?
ਵੇਖੋ ਜੀ, ਮੈਂ ਪੰਥਕ ਸਾਰੇ ਹੀ ਆ, ਕਿਉਂਕਿ ਅਸੀਂ ਵੀ ਪੰਥਕ ਹੀ ਆ। ਵੇਖੋ, ਸਾਡੇ ਬਾਬਾ ਜੀਵਨ ਸਿੰਘ ਜੀ ਹੋਏ ਨੇ, ਵੱਖ-ਵੱਖ ਕਈ ਸਾਡੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਸਾਡੇ ਗੁਰੂ ਰਵਿਦਾਸ ਜੀ ਹੋਏ ਨੇ, ਪ੍ਰਭੂ ਵਾਲਮੀਕ ਭਗਵਾਨ ਜੀ ਹੋਏ ਨੇ। ਸੋ ਸਾਡੇ ਤੋਂ ਵੱਡੇ ਜਿਹੜੇ ਧਾਰਮਿਕ ਜਾਂ ਪੰਥ ਨੂੰ ਮੰਨਣ ਵਾਲੇ ਕੌਣ ਹੋ ਸਕਦੇ ਨੇ? ਸੋ ਪੰਥ ਦੇ ਨਾਂ ਤੇ ਜਾਂ ਧਾਰਮਿਕ ਤੌਰ ਦੇ ਨਾਂ ਤੇ ਜਾਂ ਜਾਤੀ ਦੇ ਨਾਂ ਤੇ ਜਿਹੜੀ ਵੋਟ ਮੰਗਣੀ, ਉਹ ਨਹੀਂ ਮੰਗਣੀ ਚਾਹੀਦੀ। ਵਿਕਾਸ ਦੇ ਨਾਂ ਤੇ ਵੋਟ ਮੰਗਣੀ ਚਾਹੀਦੀ ਹੈ ਤੇ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ।
ਹੂੰ ਕੀ ਸੁਪਨਾ ਤੁਹਾਡਾ, ਕੀ ਹਲਕੇ ਲਈ ਕਰਨਾ ਚਾਹੁੰਦੇ ਹੋ?
ਮੇਰਾ ਇਹੀ ਸੁਪਨਾ ਹੈ ਵੀ ਹਲਕਾ ਤਰਨ ਤਾਰਨ ਦੇ ਵਿੱਚ ਵਿਕਾਸ ਹੋਵੇ, ਵੱਧ ਪੜ੍ਹੇ ਲਿਖੇ ਬੱਚੇ ਹੋਣ ਇੱਥੇ, ਵਧੀਆ ਐਜੂਕੇਸ਼ਨ ਹੋਵੇ, ਸਕੂਲਾਂ ਦੇ ਪ੍ਰਬੰਧ ਜਿਹੜੇ ਇੱਥੇ ਵਧੀਆ ਹੋਣ, ਬਰਾਬਰਤਾ ਦਾ ਜਿਹੜਾ ਲੋਕਾਂ ਨੂੰ ਅਧਿਕਾਰ ਮਿਲੇ, ਗੈਂਗਸਟਰੀ ਇੱਥੇ ਬਿਲਕੁਲ ਖਤਮ ਹੋ ਗਈ ਹੋਵੇ ਔਰ ਜਿਹੜਾ ਰੁਜ਼ਗਾਰ ਹੈ ਲੋਕਾਂ ਦਾ, ਗਰੀਬ ਦੁਕਾਨਦਾਰਾਂ ਦਾ, ਉਹ ਵਧੀਆ ਚੱਲੇ, ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ ਫਿਰੌਤੀਆਂ ਮੰਗ ਮੰਗ ਕੇ।
ਹੂੰ
ਇੱਕ ਪਾਸੇ ਲੰਮੇ ਸਮੇਂ ਤੋਂ ਰਾਜ ਕਰਦੀਆਂ ਆ ਰਹੀਆਂ ਪਾਰਟੀਆਂ ਨੇ ਔਰ ਤੁਸੀਂ ਜਿਹੜੀ ਹੈ ਇਲੈਕਸ਼ਨ ਪਹਿਲੀ ਵਾਰੀ ਲੜ ਰਹੇ ਹੋ, ਕੀ ਲੱਗਦਾ ਤੁਹਾਨੂੰ ਉਹਨਾਂ ਦੇ ਨਾਲ ਮੁਕਾਬਲਾ ਤੁਹਾਡਾ ਕੋਈ ਟਫ ਆ?
ਵੇਖੋ ਜੀ, ਮੇਰਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਮੈਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਬੇਟੀ ਹਾਂ, ਜਿਨ੍ਹਾਂ ਨੇ ਦੇਸ਼ ਨੂੰ ਸੰਵਿਧਾਨ ਦਿੱਤਾ ਹੈ, ਜਿਨ੍ਹਾਂ ਨੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਤਾਂਹ ਚੁੱਕਿਆ, ਜਿਨ੍ਹਾਂ ਨੇ ਸਭਨਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ ਤੇ ਪਿਆਰ ਦਾ ਜਿੰਨਾ ਸੰਦੇਸ਼ ਦਿੱਤਾ ਹੈ। ਸੋ ਮੈਂ ਉਹਨਾਂ ਦੀ ਬੇਟੀ ਹਾਂ ਤੇ ਮੈਂ ਮਾਣ ਕਰਦੀ ਹਾਂ ਕਿ ਮੈਂ ਬਾਬਾ ਸਾਹਿਬ ਦੀ ਬੇਟੀ ਹਾਂ, ਜਿਨ੍ਹਾਂ ਨੇ ਸੰਵਿਧਾਨ ਦਿੱਤਾ। ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਬਾਪ ਦਾ ਇਹ ਦੇਸ਼ ਨਹੀਂ ਹੈ, ਇਹ ਦੇਸ਼ ਜਿਹੜਾ ਹੈ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਨਾਲ ਚੱਲਦਾ ਪਿਆ। ਤੇ ਜਿਹੜੀ ਅੱਜ ਮੈਂ ਇੱਥੇ ਖੜੀ ਹਾਂ, ਮੈਨੂੰ ਰਾਈਟ ਹੈ, ਭਾਵੇਂ ਉਹ ਗਰੀਬ ਹੈ ਭਾਵੇਂ ਉਹ ਅਮੀਰ ਹੈ, ਉਹ ਆਪਣੇ ਹੱਕਾਂ ਤੇ ਅਧਿਕਾਰਾਂ ਦੀ ਆਵਾਜ਼ ਉਠਾ ਸਕਦਾ ਹੈ, ਉਹ ਆਪਣੇ ਵਿਕਾਸ ਦੀ ਗੱਲ ਕਰ ਸਕਦਾ ਹੈ।
ਕੀ ਅਪੀਲ ਕਰਦੇ ਜੀ?
ਮੈਂ ਹਲਕਾ ਤਰਨਤਾਰਨ ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਵਧੀਆ ਕੈਂਡੀਡੇਟ ਚੁਣੋ ਜਿਹੜਾ ਤੁਹਾਡੀ ਗੱਲ ਕਰੇ, ਤੁਹਾਡੇ ਹੱਕਾਂ ਦੇ ਅਧਿਕਾਰਾਂ ਦੀ ਗੱਲ ਕਰੇ, ਜਿਹੜਾ ਬਰਾਬਰਤਾ ਦੀ ਗੱਲ ਕਰੇ।
ਧੰਨਵਾਦ ਜੀ। ਬਾਬਾ ਜੀ, ਬਾਬਾ ਜੀ, ਚੋਣ ਪ੍ਰਚਾਰ ਹੋ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੋ ਬਹੁਤ ਤੇਜ਼ੀ ਦੇ ਨਾਲ ਜ਼ਿਲ੍ਹਾ ਤਰਨਤਾਰਨ ਦੇ ਹਰ ਇੱਕ ਉਹ ਗਰੀਬ, ਹਰ ਇੱਕ ਉਹ ਗਰੀਬ ਕਿਸਾਨ ਅਤੇ ਛੋਟਾ ਦੁਕਾਨਦਾਰ ਵੱਡੀ ਗਿਣਤੀ ਦੇ ਵਿੱਚ ਮੈਡਮ ਹਰਬਰਿੰਦਰ ਕੌਰ ਉਸਮਾ ਦੇ ਜਿਹੜਾ ਆ ਉਹ ਵੋਟਾਂ ਪਾਉਣ ਨੂੰ ਮੈਂ ਸਮਝਦਾ ਉਤਾਵਲਾ ਹੀ ਆ, ਕਿਉਂਕਿ ਹਰ ਇੱਕ ਗਲੀ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਜ਼ਿਆਦਾਤਰ ਜਿਹੜਾ ਯੂਥ ਹੈ ਉਹ ਸਾਡਾ ਜਿਹੜਾ ਆ ਉਹ ਵੱਖ-ਵੱਖ ਜਗ੍ਹਾ ਤੇ ਚਲਾ ਜਾਂਦਾ।
ਉੱਚਾ ਕਰੋ।
ਪਰ ਅੱਜ ਜਿਹੜੀ ਆਪਣਾ ਮੈਂ ਸਮਝਦਾ ਅੱਜ ਜਿਹੜੀ ਮੀਟਿੰਗ ਹੋਈ ਹੈ, ਉਹ ਸਭ ਤੋਂ ਵੱਡਾ ਹੁੰਗਾਰਾ ਜਿਹੜਾ ਆ ਸਾਨੂੰ ਗੰਡੀਵਿੰਡ ਦੇ ਵਿੱਚ ਯੂਥ ਨੇ ਦਿੱਤਾ, ਕਿਉਂਕਿ ਇਹ ਅਹਿਸਾਸ ਹੋ ਗਿਆ ਹੈ ਕਿ ਯੂਥ ਜਿਹੜਾ ਆ ਉਹ ਨਵੀਂ ਜਿਹੜੀ ਜਨਰੇਸ਼ਨ ਆ ਉਹ ਇੱਕ ਚੰਗੇ ਇਨਸਾਨ ਨੂੰ, ਇੱਕ ਚੰਗੀ ਸੋਚ ਵਾਲੇ ਨੂੰ, ਇੱਕ ਚੰਗੇ ਕਾਰਜ ਕਿਹੜੇ ਕਰਨ ਵਾਲੇ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ। ਤੋ ਇਹ ਤਰਨਤਾਰਨ ਹਲਕੇ ਦੇ ਹਰ ਇੱਕ ਵੋਟਰ ਦੀ ਗੱਲ ਹੈਗੀ ਆ ਜਿਹੜਾ ਚੰਗੀ ਜਿਹੜੀ ਰਾਜਨੀਤੀ ਨੂੰ ਅੱਗੇ ਲੈ ਕੇ ਆਉਣਾ।
ਸਾਰੇ।
ਬਾਬਾ ਜੀ, ਨਸ਼ਾ ਤਸਕਰ ਕੱਲ ਵੀ ਪੁਲਿਸ ਨੇ ਬਹੁਤ ਤਕੜੀ ਡਰਾ- ਨਸ਼ਾ ਫੜਿਆ ਗਿਆ, ਕੀ ਕਹਿਣਾ ਚਾਹੁੰਦੇ ਜੀ ਨਸ਼ੇ ਦੇ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ?
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਵੇਖੋ, ਇਹ ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਜਿਹੜੀ ਆ ਸਰਕਾਰ ਜਿਹੜੀ ਆ ਉਹ ਨਸ਼ਾ ਜਿਹੜਾ ਕੰਟਰੋਲ ਨਹੀਂ ਕਰ ਪਾ ਰਹੀ, ਓਵਰਡੋਜ਼ ਨਾਲ ਬੱਚੇ ਮਰ ਰਹੇ। ਕਾਰਨ ਉਹਦਾ ਇਹ ਹੈਗਾ ਆ ਕਿ ਫੇਲੀਅਰ ਸਰਕਾਰ ਹੈਗੀ। ਸੋ ਇਸ ਕਰਕੇ ਜੇਕਰ ਆਪਾਂ ਚੰਗੀ ਸੋਚ, ਕਿਉਂਕਿ ਇਹ ਇਕੱਠ ਕਰ ਸਕਦੀ ਆ, ਵੱਡੀਆਂ ਰੈਲੀਆਂ ਕਰ ਸਕਦੀ ਆ, ਉਹ ਸਰਕਾਰੀ ਜਿਹੜੀ ਆ ਆਪਣਾ ਮਸ਼ੀਨਰੀ ਆ ਉਹਦਾ ਯੂਜ਼ ਕਰਕੇ ਜਿਹੜਾ ਆ ਚੰਗੀਆਂ ਵੱਡੀਆਂ ਰੈਲੀਆਂ ਕੀਤੀਆਂ ਜਾ ਸਕਦੀਆਂ। ਪਰ ਜੇਕਰ ਗੱਲ ਕਰੀਏ ਤੇ ਵਿਕਾਸ ਪੱਖੋਂ ਜਿਹੜੀ ਜ਼ੀਰੋ ਹੈਗੀ ਆ। ਅੱਜ ਵੀ ਗਲੀਆਂ ਨਾਲੀਆਂ, ਅਠੱਤਰ ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੱਕ ਇਹਨਾਂ ਕੋ ਗਲੀਆਂ ਤੇ ਨਾਲੀਆਂ ਹੀ ਠੀਕ ਨਹੀਂ ਹੋ ਸਕੀਆਂ।
ਹੂੰ।
ਅੱਜ ਤੱਕ ਇਹਨਾਂ ਕੋ ਕੱਚੇ ਘਰ ਜਿਹੜੇ ਆ ਉਹਨਾਂ ਦੇ ਫੰਡ ਜਿਹੜੇ ਹਰ ਸਾਲ ਆਉਂਦੇ ਆ ਉਹ ਨਹੀਂ ਪੱਕੇ ਕਰਾ ਸਕੀ ਇਹ ਸਰਕਾਰ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਝੂਠੇ ਲਾਰੇ, ਝੂਠੇ ਦਾਅਵੇ ਜਿਹੜੇ ਕਰਕੇ ਸਿਰਫ ਸੱਤਾ 'ਚ ਆ ਜਾਂਦੀਆਂ, ਪਰ ਉੱਥੇ ਗਰੀਬਾਂ ਦੀ ਜਿਹੜੀ ਗੱਲ ਨਹੀਂ ਕਰਦੀ। ਮੈਂ ਅਪੀਲ ਕਰੂੰਗਾ ਸਾਰੇ ਤਰਨਤਾਰਨ ਦੇ ਵੋਟਰਾਂ ਨੂੰ ਵੀ ਸਾਥੀਓ, ਜਾਗਣ ਦੀ ਜ਼ਰੂਰਤ ਹੈ, ਚੰਗੀ ਸੋਚ ਵਾਲੇ ਇਨਸਾਨਾਂ ਨੂੰ ਅੱਗੇ ਲੈ ਕੇ ਆਓ।
ਕਿਉਂਕਿ ਇਹ ਨਾ ਦੇਖੋ ਕਿ ਵੱਡੀਆਂ ਗੱਡੀਆਂ ਤੇ ਤੁਰੇ ਫਿਰਦੇ ਆ, ਮੰਤਰੀ ਬੂਹੇ ਅਗਾੜੀ ਆ ਗਏ ਆ, ਅੱਜ ਆਉਣਗੇ, ਕਿਉਂਕਿ ਤੁਹਾਡੀ ਵੋਟ ਦੀ ਕੀਮਤ ਹੈ। ਜੇਕਰ ਇਹ ਆਪਣੇ ਆਪ ਐਮਐਲਏ ਬਣ ਸਕਦੇ ਹੁੰਦੇ ਤੇ ਤੁਹਾਨੂੰ ਲੋਕਾਂ ਨੂੰ ਅੱਜ ਇਹ ਤੁਹਾਡੇ ਬੂਹਿਆਂ ਅਗਾੜੀ ਆ ਕੇ ਡਿਫੈਂਡਰ ਵੱਡੀਆਂ ਵੱਡੀਆਂ ਗੱਡੀਆਂ ਦੇ ਉੱਤੇ ਤੁਹਾਡੇ ਬੂਹਿਆਂ ਦੇ ਦਰਵਾਜ਼ੇ ਨਾ ਖੜਕਾਉਂਦੇ। ਇਸ ਕਰਕੇ ਤੁਹਾਡੀ ਵੋਟ ਦੀ ਵੈਲਿਊ ਆ, ਉਸ ਵੋਟ ਦੀ ਵੈਲਿਊ ਨੂੰ ਸਮਝੋ ਤੇ ਇੱਕ ਚੰਗਾ ਤੇ ਇੱਕ ਨੇਕ ਇਨਸਾਨ ਜਿਹੜਾ ਮੈਡਮ ਹਰਬਰਿੰਦਰ ਕੌਰ ਉਸਮਾ ਵਰਗਾ, ਜਿਹੜਾ ਪਿਛਲੇ ਸਾਢੇ ਬਾਰਾਂ ਸਾਲ ਜਿਨ੍ਹਾਂ ਨੇ ਆਪਣੀ ਲੜਾਈ ਲੜੀ ਹੋਵੇ ਤੇ ਉਹ ਲੜਾਈ ਲੜ ਕੇ ਇੱਕ ਮੌਜੂਦਾ ਸਰਕਾਰ ਦਾ ਐਮਐਲਏ ਅੰਦਰ ਕਰਾਤਾ ਹੋਵੇ, ਇਹੋ ਜਿਹੇ ਇਨਸਾਨਾਂ ਨੂੰ ਜਿਹੜਾ ਹੈ ਕਿ ਲੈ ਕੇ ਆਉਣਾ ਚਾਹੀਦਾ, ਜਿਹੜੇ ਨਿਡਰ ਹੋਣ ਅਤੇ ਹਰ ਇੱਕ ਪਰਿਵਾਰ ਦੀ ਗੱਲ ਜਿਹੜੀ ਵਿਧਾਨ ਸਭਾ ਦੇ ਵਿੱਚ ਕਰ ਸਕਣ।
ਬਾਬਾ ਜੀ, ਇਹ ਧਮਕੀਆਂ ਦਾ ਬੜਾ ਦੌਰ ਚੱਲਿਆ ਹੈ, ਸਾਰੀਆਂ ਪਾਰਟੀਆਂ ਕਹਿ ਰਹੀਆਂ ਕਿ ਸਾਨੂੰ ਧਮਕੀਆਂ ਆ ਰਹੀਆਂ, ਇਹ ਤੁਹਾਨੂੰ ਵੀ ਕੋਈ ਧਮਕੀਆਂ ਇਹੋ ਜਿਹੀਆਂ ਆ ਰਹੀਆਂ ਕੋਈ?
ਵੇਖੋ ਜੀ, ਅਸੀਂ ਅੰਬੇਡਕਰ ਸਾਹਿਬ ਦੇ ਅਨੁਯਾਈ ਆ ਤੇ ਬਾਪੂ ਜੀਵਨ ਸਿੰਘ ਦੇ ਜਿਹੜੇ ਉਹ ਬੱਚੇ ਹੈਗੇ ਆ। ਇਹ ਰੰਗਰੇਟਿਆਂ ਨੂੰ ਧਮਕੀਆਂ ਘੱਟ ਹੀ ਆਉਂਦੀਆਂ ਹੁੰਦੀਆਂ, ਕਿਉਂਕਿ ਇਹ ਡਰਪੋਕ ਦਿਲਾਂ ਨੂੰ ਆਉਂਦੀ ਹੈ। ਪਰ ਮੈਂ ਇੱਥੇ ਇਹ ਗੱਲ ਦੱਸਣਾ ਚਾਹੁੰਦਾ, ਪਰ ਇੱਥੇ ਗੈਂਗਸਟਰਵਾਦ ਜਿਹੜਾ ਹੈਵੀ ਆ ਨਾ, ਹਰ ਇੱਕ ਪਰਿਵਾਰ ਨੂੰ ਜਿਹੜੀ ਧਮਕੀ ਦਿੱਤੀ ਜਾਂਦੀ ਹੈ, ਇਹ ਰਾਜਨੀਤੀ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਜਿਹੜੇ ਇਹੋ ਜਿਹੇ ਜਿਹੜੇ ਬੇਵਕੂਫ ਲੋਕ ਆ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਦਾਂ ਦੀ ਨਹੀਂ, ਸਾਫ਼ ਸੁਥਰੀ ਰਾਜਨੀਤੀ ਕਰੋ, ਕੰਮਾਂ ਦੀ ਰਾਜਨੀਤੀ ਕਰੋ, ਗਰੀਬ ਲੋਕਾਂ ਦੇ ਅਧਿਕਾਰਾਂ ਤੇ ਹੱਕਾਂ ਦੀ ਗੱਲ ਕਰੋ, ਨਾ ਕਿ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਦੀਆਂ ਵੋਟਾਂ ਲੈਣ ਦੀ। ਇਹੀ ਅਪੀਲ ਹੈਗੀ। ਧੰਨਵਾਦ।
ਧੰਨਵਾਦ ਜੀ।
ਉਹ ਸਤਨਾਮ। ਹਾਂਜੀ, ਲਗਾਤਾਰ ਪਿੰਡਾਂ ਵਿੱਚ ਜਾ ਰਹੇ ਜੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਬਹੁਤ ਭਰਵਾਂ ਹੰਗਾਰਾ ਹੈਗਾ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਰੰਗਰੇਟਾ ਸਮਾਜ ਪੂਰਾ ਜਾਗਰੂਕ ਹੋ ਚੁੱਕਾ ਹੈ।
ਜੀ
ਐਸਸੀ ਸਮਾਜ, ਬੀਸੀ ਸਮਾਜ, ਛੋਟੇ ਕਿਸਾਨ, ਸਾਰਾ ਵਰਗ ਜਾਗਰੂਕ ਹੋ ਚੁੱਕਿਆ। ਕੋਈ ਧਰਮ ਜਾਤੀ ਦੇ ਨਾਂ ਤੇ ਵੋਟ ਨਹੀਂ ਪੈਣੀ, ਠੀਕ ਹੈ। ਵਿਕਾਸ ਦੇ ਨਾਂ ਤੇ ਵੋਟ ਪੈਣੀ ਹੈ, ਇਨਫਰਾ ਇਨਫਰਾਸਟ੍ਰਕਚਰ ਦੇ ਨਾਂ ਤੇ ਰੋਡ ਵੋਟ ਪੈਣੀ ਹੈ, ਰੋਡ ਦੇ ਨਾਂ ਤੇ ਵੋਟ ਵੋਟ ਪੈਣੀ ਹੈ, ਸਕੂਲ ਦੇ ਨਾਂ ਤੇ, ਯੂਨੀਵਰਸਿਟੀ ਦੇ ਨਾਂ ਤੇ ਵੋਟ ਪੈਣੀ ਹੈ।
ਜੀ।
ਇਹ ਕੋਈ ਜਾਤੀ ਧਰਮ ਦੇ ਨਾਂ ਤੇ ਵੋਟ ਨਹੀਂ ਪੈਣੀ।
ਕੀ ਰੋਡ ਮੈਪ ਹੈ ਜੀ ਤੁਹਾਡਾ?
ਮੇਰਾ ਰੋਡ ਮੈਪ ਇਹੀ ਆ ਔਰ ਹਰਬਿੰਦਰ ਕੌਰ ਉਸਮਾ ਨੂੰ ਪੂਰਾ ਫੁੱਲ ਸਮਰਥਨ ਹੈਗਾ ਬਹੁਜਨ ਸਮਾਜ ਪਾਰਟੀ ਦਾ, ਠੀਕ ਹੈ।
ਜੀ
ਰੋਡ ਮੈਪ ਇਹੀ ਆ ਵੀ ਲੋਕਾਂ ਨੂੰ ਕਾਲਜ ਮਿਲਣ, ਯੂਨੀਵਰਸਿਟੀਆਂ ਮਿਲਣ, ਰੋਡ ਮਿਲਣ, ਬਿਲਡਿੰਗਸ ਮਿਲਣ। ਔਰ ਜਿਹੜਾ ਆਪਣਾ ਉਦੇਸ਼ ਹੈਗਾ ਵੀ ਗਿਆਰਾਂ ਤਰੀਕ ਨੂੰ ਇਹ ਜਿਹੜਾ ਬਟਨ ਆ ਜੀ, ਉਹ ਨੌ ਨੰਬਰ ਹੈ ਜੀ, ਤੇ ਨੌਵੀਂ ਪਾਤਸ਼ਾਹੀ ਦਾ ਆਪਾਂ ਸੀਸ ਲਿਆਏ ਆ। ਦੇਖੋ ਕਿੱਡਾ ਵਧੀਆ ਗੱਲ ਹੈਗੀ, ਨੌਵੀਂ ਪਾਤਸ਼ਾਹੀ ਦੇ ਰੰਗਰੇਟਾ ਸਮਾਜ ਸੀਸ ਲਿਆਇਆ ਹੋਇਆ ਤੇ ਨੌ ਨੰਬਰ ਵੀ ਲੱਕੀ ਨੰਬਰ ਹੈਗਾ।
ਹੂੰ
ਤੇ ਦੋ ਹਜ਼ਾਰ ਪੱਚੀ ਦਾ ਵੀ ਜਿਹੜਾ ਸਾਲ ਹੈਗਾ, ਇਹ ਵੀ ਨੌ ਨੰਬਰ ਨੂੰ ਰਿਪਰੈਜ਼ੈਂਟ ਕਰਦਾ ਹੈਗਾ।
ਹੂੰ
ਤੇ ਨੌ ਨੰਬਰ ਸਾਡਾ ਵੈਸੇ ਵੀ ਕਹਿੰਦੇ ਵੀ ਜਿਹੜਾ ਨੌ ਨੰਬਰ ਆ ਉਹ ਲੱਕੀ ਹੈਗਾ ਰੰਗਰੇਟਿਆਂ ਵਾਸਤੇ, ਕਿਉਂਕਿ ਨੌਵੀਂ ਪਾਤਸ਼ਾਹੀ ਦਾ ਅਸੀਂ ਸੀਸ ਲਿਆਏ ਆ ਭਾਈ ਜੈਤਾ ਸੀ ਬਾਬਾ ਜੀਵਨ ਸਿੰਘ ਜੀ।
ਹੂੰ ਤੋੜ ਸਾਹਿਬ, ਜਿਸ ਤਰ੍ਹਾਂ ਓਕੇ, ਜਿੱਦਾਂ ਤੋੜ ਸਾਹਿਬ, ਅ, ਨਸ਼ਿਆਂ ਦਾ ਬਹੁਤ ਬੋਲਬਾਲਾ ਉੱਥੇ, ਤੇ ਯੂਥ ਨੂੰ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ?
ਜੀ
ਦੇਖੋ ਜੀ, ਮੈਂ ਇੱਕ ਪ੍ਰੇਰਨਾ ਹੈਗੀ, ਮੈਂ ਬਹੁਜਨ ਸਮਾਜ ਪਾਰਟੀ ਐਮਪੀ ਦੀ ਚੋਣ ਲੜੀ ਹੈਗੀ ਤੇ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਹੁੰਦਾ ਵੀ ਅੱਗੇ ਵਧੋ, ਤੁਸੀਂ ਵੀ ਐਮਐਲਏ ਬਣੋ, ਤੁਸੀਂ ਵੀ ਐਮਪੀ ਬਣੋ, ਪੜ੍ਹੋ ਲਿਖੋ, ਜੁੜੋ, ਸੰਘਰਸ਼ ਕਰੋ। ਦੇਖੋ, ਨੌਜਵਾਨੀ ਇਹਦਾ ਇੰਨਾ ਸਤਰ ਸੁੱਟ ਦਿੱਤਾ ਗਿਆ ਆ ਵੀ ਕੋਈ ਨੌਜਵਾਨ ਨੂੰ ਅੱਜ ਪਸੰਦ ਨਹੀਂ ਕਰ ਰਿਹਾ, ਠੀਕ ਹੈ ਜੀ। ਨੌਜਵਾਨੀ ਨੂੰ ਪੁਲਿਸ ਵਾਲਾ ਘੇਰ ਲੈਂਦਾ, ਉਹ ਕਹਿੰਦਾ ਤੂੰ ਤੇ ਤੋਂ ਨਸ਼ਾ ਹੋਣਾ ਤੇ ਤੋਂ ਕੋਈ ਪਿਸਟਲ ਹੋਣਾ, ਉਹਦੀ ਚੈਕਿੰਗ ਕਰਨ ਲੱਗ ਜਾਂਦੇ। ਇੰਨਾ ਸਤਰ ਗਿਰਤਾ ਹੋਇਆ ਤੇ ਨੌਜਵਾਨਾਂ ਨੇ ਦੇਸ਼ ਆਜ਼ਾਦ ਕਰਾਇਆ ਹੋਇਆ ਜੀ।
ਜੀ
ਹਰ ਦੇਸ਼ ਦੀ ਇੱਕ ਨੌਜਵਾਨ ਬੈਕਬੋਨ ਹੁੰਦੀ ਹੈ। ਨੌਜਵਾਨਾਂ ਦੇ ਪੰਜਾਬ ਦੇ ਵਿੱਚ, ਭਾਰਤ ਵਿੱਚ ਕੀ ਹਾਲਾਤ ਹੈਗੇ?
ਜੀ।
ਨਾ ਨੌਕਰੀਆਂ ਹੈਗੀਆਂ, ਬੇਰੁਜ਼ਗਾਰੀ ਹੈਗੀ, ਅਨਪੜ੍ਹਤਾ ਹੈਗੀ, ਠੀਕ ਹੈ, ਨਸ਼ੇ ਦੇ ਵਿੱਚ ਮਾਰ ਹੈ, ਗਰੀਬੀ ਦੇ ਵਿੱਚ ਮਾਰ ਹੈ, ਠੀਕ ਹੈ, ਤਸਕਰੀ ਦੇ ਵਿੱਚ ਮਾਰ ਰਹੇ। ਇਹ ਸਾਡਾ ਸਾਰੇ ਨੌਜਵਾਨਾਂ ਤੇ ਅਟੈਕ ਹੈ, ਕਿਉਂਕਿ ਨੌਜਵਾਨ ਮਾਰ ਦਿੱਤੇ ਜਾਣਗੇ, ਦੇਸ਼ ਦਾ ਰਖਵਾਲਾ ਕੌਣ ਹੋਊਗਾ? ਤੇ ਨੌਜਵਾਨ ਨੂੰ ਮਾਰਿਆ ਜਾ ਰਿਹਾ।
ਓਕੇ, ਧੰਨਵਾਦ ਜੀ।